ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਤੁਹਾਨੂੰ ਪਿਛਲੀਆਂ ਵੀਡੀਓ 'ਚੋਂ ਦਿਖਾਇਆ ਸੀ ਕਿ ਮੁਰਗੀਆਂ ਜਾਂ ਚੂਜਾ ਇੱਕ ਦੂਜੇ ਨੂੰ ਕੱਟ ਕੇ ਜ਼ਖਮੀ ਕਰ ਦਿੰਦੇ ਹਨ ਔਰ ਚੂਜੇ ਮੁਰਗੀਆਂ ਨੂੰ ਇੱਕ ਦੂਜੀ ਨੂੰ ਮਾਰ ਦਿੰਦੇ ਹਨ, ਕੱਟਣ ਦਾ ਬਹੁਤ ਨੁਕਸਾਨ ਕਰਦੇ ਹਨ। ਅੱਜ ਅਸੀਂ ਤੁਹਾਨੂੰ ਜੋ ਇਹਨਾਂ ਦੀਆਂ ਚੂਜਿਆਂ ਦੀਆਂ ਜਾਂ ਮੁਰਗੀਆਂ ਦੀਆਂ ਚੁੰਝਾਂ ਕਟਵਾਈਆਂ ਜਾਂਦੀਆਂ ਹਨ, ਤੁਹਾਨੂੰ ਚੁੰਝਾਂ ਕਟਾਉਣ ਦੀ ਸਾਰੀ ਵੀਡੀਓ ਦਿਖਾਈ ਜਾਵੇਗੀ। ਇੱਦਾਂ ਤਰ੍ਹਾਂ ਇੱਕ ਸਾਈਡ ਵੱਲ ਚੂਜਾ ਕਰ ਲੈਣਾ ਹੈ, ਪਰੇ ਨੂੰ ਸਾਰਾ ਚੂਜਾ ਕਰ ਲਿਆ ਹੈ, ਉਰੇ ਨੂੰ ਜਮਾਂ ਖਾਲੀ ਛੱਡ ਦੇਣੀ ਹੈ, ਜਿੱਧਰ ਮਸ਼ੀਨ ਨਾਲ ਚੁੰਝਾਂ ਵੀਰ ਜੀ ਕੱਟਣਗੇ। ਵੀਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅੱਗੇ ਕਰਨਾ ਤਾਂ ਜੋ ਹੋਰ ਵੀ ਵੀਰਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਚੁੰਝਾਂ ਕਟੀਂਦੀਆਂ ਹਨ, ਤਾਂ ਉਹ ਕਿਵੇਂ ਸਫਲ ਹੋ ਸਕਦੇ ਹਨ। ਜੇ ਚੁੰਝਾਂ ਕਟਵਾਉਣਗੇ ਤਾਂ ਮੁਰਗੀ ਪਾਲਣ 'ਚ ਜ਼ਰੂਰ ਸਫਲ ਹੋਣਗੇ, ਨਹੀਂ ਤਾਂ ਉਹ ਘਾਟੇ ਵਿੱਚ ਵੀ ਪੈ ਸਕਦੇ ਹਨ। ਨਹੀਂ ਤਾਂ ਇਸ ਲਈ ਤਾਂ ਘਣਾ ਤਾਂ ਜੇ ਚੁੰਝਾਂ ਨਾ ਕਟਵਾਵਾਂਗੇ ਤਾਂ ਮੁਰਗਾ ਉਹਨਾਂ ਦਾ ਕੱਟ ਕੱਟ ਕੇ ਮਰ ਜਾਵੇਗਾ। ਤੁਹਾਨੂੰ ਸਾਰੀ ਵੀਡੀਓ ਦਿਖਾਣੇ ਹਾਂ ਕਿ ਕਿਵੇਂ ਚੁੰਝਾਂ ਕਟਾਈਆਂ ਜਾਂਦੀਆਂ ਹਨ। ਦੇਖੋ, ਇੱਕ ਸਾਈਡ 'ਤੇ ਸਾਰਾ ਚੂਜਾ ਕਰ ਲਿਆ ਜਾਂਦਾ ਹੈ। ਇਹ ਦਰੀ ਵਿਚਾਲੇ ਲਾ ਦਿੱਤੀ ਜਾਂਦੀ ਹੈ ਫਾਰਮ ਦੇ। ਜਿੱਧਰ ਮਸ਼ੀਨ ਰੱਖਣੀ ਹੈ, ਉੱਧਰ ਵੀਰ ਮਸ਼ੀਨ ਰੱਖ ਕੇ ਚੁੰਝਾਂ ਕੱਟ ਰਿਹਾ ਹੈ। ਇੱਧਰੋਂ ਜੋੜਾ ਜੋੜਾ ਮੁਰਗੀਆਂ ਦਾ ਫੜ ਰਹੇ ਨੇ। ਆਹ ਦੇਖੋ, ਤੁਹਾਨੂੰ ਉੱਧਰ ਮੁਰਗੀਆਂ ਵੀ ਦਿਖਾਉਂਦੇ ਹਾਂ। ਚੂਜਾ, ਇਹ ਚੂਜਾ ਇੱਕ ਸਾਈਡ 'ਤੇ ਕਰ ਲਿਆ ਹੈ। ਇਹ ਵੀਰ ਚੂਜੇ ਫੜ ਰਿਹਾ ਹੈ ਜੋੜਾ ਜੋੜਾ। ਆ ਦੇ ਦੋ ਜੋੜਾ ਕਿੱਧਰ ਆ, ਜੋੜਾ ਚੂਜੇ ਦਾ ਇੱਧਰ ਜਾ ਰਿਹਾ ਹੈ। ਆਹ ਦੇਖੋ, ਭਾਜੀ ਚੁੰਝਾਂ ਕੱਟ ਰਹੇ ਨੇ। ਇਸ ਤਰ੍ਹਾਂ ਜੋਟਾ ਜੋਟਾ ਕਰਕੇ ਚੁੰਝਾਂ ਕੱਟ ਰਹੇ ਨੇ ਚੂਜੇ ਦੀਆਂ। ਜਦੋਂ ਵੀ ਤੁਹਾਡੇ ਕੋਲ ਚੂਜਾ ਬਾਈਆਂ ਤੇਰਾਂ ਦਿਨ ਦਾ ਹੋ ਜਾਂਦਾ ਹੈ, ਉਦੋਂ ਚੁੰਝਾਂ ਤੁਸੀਂ ਕਟਵਾ ਲੈਣੀਆਂ ਜ਼ਰੂਰੀ ਹਨ। ਆਹ ਦੇਖੋ, ਚੁੰਝ ਕੱਟੀ ਭਾਜੀ ਨੇ। ਇਹ ਭਾਜੀ ਬਠਿੰਡੇ 'ਚੋਂ ਆਏ ਨੇ। ਜੇ ਤੁਹਾਨੂੰ ਵੀ ਜੇ ਤੁਸੀਂ ਵੀ ਮੁਰਗਿਆਂ ਦੀ ਚੁੰਝ ਕਟਵਾਉਣੀ ਹੈ ਤਾਂ ਭਾਜੀ ਨੂੰ ਸੰਪਰਕ ਕਰ ਸਕਦੇ ਹੋ। ਡਿਸਕਰਨ ਡਿਸਕ੍ਰਿਪਸ਼ਨ ਬਾਕਸ ਵਿੱਚ ਭਾਜੀ ਦਾ ਨੰਬਰ ਦੇ ਦਿਆਂਗੇ, ਤਾਂ ਤੁਸੀਂ ਵੀ ਚੁੰਝਾਂ ਵਾਲੇ ਭਾਜੀ ਨੂੰ ਸੰਪਰਕ ਕਰ ਸਕਦੇ ਹੋ ਅਤੇ ਆਪਣੇ ਮੁਰਗੇ ਦੀ ਚੁੰਝ ਲਵਾ ਸਕਦੇ ਹੋ।
ਆ ਜਾ।
ਆ ਲਿਆ ਜੋਟਾ ਇੱਧਰ।
ਲੈ।
ਆ ਲਓ ਭਾਜੀ। ਇਸ ਤਰ੍ਹਾਂ ਜੇ ਤੁਹਾਡੀਆਂ ਮੁਰਗੀਆਂ ਘਟਦੀਆਂ ਨੇ ਤਾਂ ਚੁੰਝਾਂ ਕਟਵਾਉਣੀਆਂ ਜ਼ਰੂਰੀ ਹਨ, ਤਾਂ ਹੀ ਤੁਸੀਂ ਮੁਰਗੀ ਪਾਲਣ ਵਿੱਚ ਸਫਲ ਹੋ ਸਕਦੇ ਹੋ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਅੱਗੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਅਗਲੇ ਵੀਰਾਂ ਨੂੰ ਵੀ ਪਤਾ ਚੱਲ ਸਕੇ ਕਿ ਕਿਵੇਂ ਚੂਜੇ ਦੀਆਂ ਚੁੰਝਾਂ ਕਟਵਾਈਆਂ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।